ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਜੀ IELTS ਬਾਰੇ। ਬਹੁਤ ਹੀ ਬੱਚਿਆਂ 'ਚ ਪਰੇਸ਼ਾਨੀ ਹੈ, ਬਹੁਤ ਬੱਚਿਆਂ 'ਚ ਡਾਊਟਸ ਹੈ ਵੀ ਇਸ ਚੀਜ਼ ਨੂੰ ਹੈਂਡਲ ਕਰਿਆ ਜਾਵੇ ਤਾਂ ਕਿੱਦਾਂ ਕਰਿਆ ਜਾਵੇ। ਅੱਜ ਆਪਾਂ ਤੁਹਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਦਾ ਸਮਾਧਾਨ ਕਰਦੇ ਹਾਂ, ਠੀਕ ਹੈ ਨਾ। ਮੈਂ ਵੀ ਗਰਮ ਜਿਹਾ ਹੋ ਕੇ ਆਇਆ ਬਾਈ, ਤੇ ਦੂਜੀ ਗੱਲ ਗਰਮੀ ਹੈ ਹੀ ਬਹੁਤ ਜ਼ਿਆਦਾ, ਗਰਮੀ ਨੇ ਮੈਨੂੰ ਗਰਮ ਕਰਤਾ। ਮੈਂ ਚਲੋ ਆਪਣੇ ਜਿਹੜੇ ਛੋਟੇ ਛੋਟੇ ਬੱਚੇ ਪਿਆਰੇ ਆ, ਪਲੱਸ ਟੂ ਲੈਵਲ ਦੇ, ਗ੍ਰੈਜੂਏਟ ਲੈਵਲ ਦੇ, ਜਿਨ੍ਹਾਂ ਨੂੰ ਵੀ IELTS ਕਰਨ ਦੇ ਵਿੱਚ ਬਹੁਤ ਜ਼ਿਆਦਾ ਡਿਫਿਕਲਟੀ ਆਉਂਦੀ ਹੈ, ਆਪਾਂ ਥੋੜ੍ਹੀ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਆਸਾਨ ਬਣਾ ਲਈਏ, ਠੀਕ ਹੈ ਜੀ। ਅੱਜ ਦੀ ਵੀਡੀਓ ਨੂੰ ਬਿਲਕੁਲ ਬੇਸਿਕ ਜਿਹੀ ਵੀਡੀਓ ਰੱਖਾਂਗੇ, ਜਿਵੇਂ ਅੱਗੇ ਅੱਗੇ ਫਿਰ ਆਪਾਂ ਹਾਈ ਲੈਵਲ ਤੇ ਚੱਲਾਂਗੇ, ਠੀਕ ਹੈ ਜੀ। ਦੋਸਤੋ, ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈ ਜੀ IELTS ਹੁੰਦੀ ਕੀ ਹੈ, IELTS ਦਾ ਪੂਰਾ ਮਤਲਬ ਕੀ ਹੈ। IELTS ਦਾ ਪੂਰਾ ਮਤਲਬ ਹੈ ਜੀ International English Language Testing System. ਕੀ ਹੈ ਜੀ? International English Language Testing System. ਇਹ ਹੋ ਗਿਆ IELTS ਦਾ ਬੇਸਿਕ ਮਤਲਬ। ਹੁਣ ਆਪਾਂ ਦੋਸਤੋ ਅੱਗੇ ਗੱਲ ਕਰਦੇ ਹਾਂ ਜੀ ਹੈਂਡਲ ਕਿਵੇਂ ਕੀਤਾ ਜਾਵੇ ਸਾਰਾ ਕੁਛ। ਮੈਨੂੰ ਤਾਂ ਇੰਗਲਿਸ਼ ਨਹੀਂ ਆਉਂਦੀ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ, ਮੈਨੂੰ ਤਾਂ ਵੋਕੈਬਲਰੀ ਨਹੀਂ ਆਉਂਦੀ, ਮੈਨੂੰ ਤਾਂ ਟੈਂਸ ਨਹੀਂ ਆਉਂਦੇ, ਸਾਡਾ ਬੈਕਗਰਾਉਂਡ ਨਹੀਂ ਹੈ, ਅਸੀਂ ਸ਼ੁਰੂ ਤੋਂ ਪੰਜਾਬੀ ਸਕੂਲਾਂ 'ਚ ਪੜ੍ਹੇ ਹੋਏ ਹਾਂ, ਟੈਨਸ਼ਨਾਂ ਬਹੁਤ ਹੈ। ਆਪਾਂ ਟੈਨਸ਼ਨਾਂ ਦਾ ਹੀ ਹੱਲ ਕਰਦੇ ਹਾਂ। ਆਪਣੇ ਵੀਰ ਦੀ ਗੱਲ ਧਿਆਨ ਨਾਲ ਸੁਣਨਾ, ਆਪਾਂ ਤੁਹਾਡੀ ਸਾਰੀ ਟੈਨਸ਼ਨਾਂ ਦਾ ਹੱਲ ਵਾਰੀ ਵਾਰੀ ਕਰਾਂਗੇ, ਠੀਕ ਹੈ ਜੀ। ਦੋਸਤੋ, ਸਭ ਤੋਂ ਪਹਿਲੀ ਗੱਲ, ਜੇਕਰ ਆਪਾਂ ਨੇ ਬਿਲਡਿੰਗ ਬਣਾਉਣੀ ਹੈ, ਸਭ ਤੋਂ ਪਹਿਲਾਂ ਪੱਟਦੇ ਨੀਂਹਾਂ ਹੀ ਆ, ਠੀਕ ਹੈ ਜੀ। ਆਪਾਂ ਨੀਂਹਾਂ ਪੱਟ ਕੇ ਹੀ ਸ਼ੁਰੂਆਤ ਕਰਦੇ ਹਾਂ, ਸਭ ਤੋਂ ਪਹਿਲਾਂ ਉੱਪਰ ਨਹੀਂ ਪਹੁੰਚ ਜਾਂਦੇ, ਠੀਕ ਹੈ ਜੀ। ਮੇਰੇ ਕਹਿਣ ਦਾ ਕੀ ਮਤਲਬ ਹੈ, ਪਹਿਲਾਂ ਆਪਣੇ ਬੇਸਿਕ ਤੇ ਧਿਆਨ ਦਿਓ, ਪਹਿਲਾਂ ਆਪਣੇ ਬੇਸਿਕ ਤੇ ਧਿਆਨ ਦਿਓ, ਬੇਸਿਕ ਨੂੰ ਬਹੁਤ ਜ਼ਿਆਦਾ ਸਟਰੋਂਗ ਕਰੋ, ਥੋੜ੍ਹਾ ਬਹੁਤਾ ਲਰਨ ਕਰਨ ਦੀ ਕੋਸ਼ਿਸ਼ ਕਰੋ, ਬੇਸਿਕਲੀ ਸਿੱਖੋ, ਬੋਲਣਾ ਸਿੱਖੋ, ਖੜ੍ਹਨਾ ਸਿੱਖੋ, ਵੋਕੈਬਲਰੀ ਸਿੱਖੋ, ਟੈਂਸ ਸਿੱਖੋ, ਵੋਇਸ ਸਿੱਖੋ। ਇਹ ਹੋ ਗਏ ਤੁਹਾਡੀਆਂ ਬੇਸਿਕ ਚੀਜ਼ਾਂ। ਕਿਉਂਕਿ ਐਸ ਵੀ ਡਾਇਰੈਕਟ ਪੰਗਾ ਲੈਣ ਤੋਂ ਪਹਿਲਾਂ ਤੁਸੀਂ ਆਪਣਾ ਬੇਸਿਕ ਕਲੀਅਰ ਕਰੋ। ਇਹ ਨਾ ਹੋਵੇ ਕਿ ਆਪਣਾ ਬੇਸਿਕ ਕਲੀਅਰ ਨਹੀਂ ਹੈ, ਆਪਾਂ ਨੇ ਆਪਣਾ ਜਾਂ ਆਪਣੇ ਪੇਰੈਂਟਸ ਦਾ ਤੇਰਾਂ ਚੌਦਾਂ ਹਜ਼ਾਰ ਰੁਪਏ ਜਿਹੜਾ ਪੇਪਰ ਦਾ ਉਹ ਆਪਾਂ ਨੇ ਵੇਸਟ ਕਰਤਾ, ਖਰਾਬ ਕਰਤਾ। ਦੂਜੀ ਗੱਲ ਦੋਸਤੋ, ਇਹ ਰਹੀ ਜੀ ਬੇਸਿਕ ਗੱਲਾਂ, ਸ਼ੁਰੂਆਤ ਕਿੱਦਾਂ ਕੀਤੀ ਜਾਵੇ। ਹੁਣ ਅੱਗੇ ਕੁਐਸਚਨ ਬਣਦਾ ਹੈ, ਆਪਾਂ ਪ੍ਰੈਕਟਿਸ ਕਿੱਦਾਂ ਕਰੀ ਜਾਵੇ। ਸਾਨੂੰ ਤਾਂ ਇਹ ਪ੍ਰੈਕਟਿਸ ਕਰਵਾਉਣ ਵਾਲਾ ਕੋਈ ਹੈ ਹੀ ਨਹੀਂ, ਸਾਡੇ ਤਾਂ ਘਰ ਦੇ ਵਿੱਚ ਕੋਈ ਮਾਹੌਲ ਹੀ ਨਹੀਂ ਹੈ, ਅਸੀਂ ਤਾਂ ਪਿੰਡਾਂ 'ਚ ਰਹਿੰਦੇ, ਸਾਡੇ ਪਿੰਡਾਂ 'ਚ ਕੋਈ ਮਾਹੌਲ ਨਹੀਂ ਹੈ। ਮੈਂ ਤੁਹਾਨੂੰ ਸਭ ਤੋਂ ਬੈਸਟ ਤਰੀਕਾ ਦੱਸਦਾ ਪ੍ਰੈਕਟਿਸ ਕਰਨ ਦਾ, ਜੋ ਮੈਂ ਖੁਦ ਤੇ ਵੀ ਅਪਲਾਈ ਜਿਹੜਾ ਹੈ ਕਰਿਆ ਹੋਇਆ। ਕਰਨਾ ਕੀ ਹੈ, ਆਪਣੇ ਸਾਰੇ ਦੇ ਘਰਾਂ ਦੇ ਵਿੱਚ ਸ਼ੀਸ਼ੇ ਹੈਗੇ ਆ, ਹੈਗੇ ਆ ਨਾ, ਇੱਦਾਂ ਦਾ ਕੋਈ ਪਰਸਨ ਨਹੀਂ ਹੋਊਗਾ ਜਿਹਦੇ ਘਰ 'ਚ ਸ਼ੀਸ਼ਾ ਨਹੀਂ ਹੈਗਾ। ਆਪਣੇ ਸਾਰਿਆਂ ਦੇ ਘਰਾਂ ਸ਼ੀਸ਼ੇ ਹੈਗੇ ਆ। ਤੁਸੀਂ ਆਪਣੇ ਘਰ ਦੇ ਸ਼ੀਸ਼ੇ ਦੇ ਅੱਗੇ ਦਿਨ ਦੇ ਵਿੱਚ ਜਿੰਨੀ ਵਾਰ ਹੋ ਸਕੇ, ਦੋ ਵਾਰ, ਦਸ ਵਾਰ, ਵੀਹ ਵਾਰ ਆਪਣੇ ਆਪ ਦੀਆਂ ਅੱਖਾਂ 'ਚ ਨੂੰ ਦੇਖ ਕੇ ਬੋਲਣ ਦੀ ਕੋਸ਼ਿਸ਼ ਕਰਨੀ ਆ। ਕੀ ਕਰਨਾ ਜੀ? ਆਪਣੇ ਆਪ ਦੀਆਂ ਅੱਖਾਂ 'ਚ ਨੂੰ ਦੇਖ ਕੇ ਬੋਲਣ ਦੀ ਕੋਸ਼ਿਸ਼ ਕਰਨੀ ਆ। ਜੇਕਰ ਤੁਸੀਂ ਆਪਣੇ ਆਪ ਦੀਆਂ ਅੱਖਾਂ 'ਚ ਨੂੰ ਦੇਖ ਕੇ ਬੋਲ ਪਾ ਰਹੇ ਹੋ, it means ਤੁਹਾਡੇ 'ਚ ਕੌਨਫੀਡੈਂਸ ਹੈ। ਜੇਕਰ ਤੁਸੀਂ ਆਪਣੇ ਆਪ ਦੀਆਂ ਅੱਖਾਂ 'ਚ ਨੂੰ ਦੇਖ ਕੇ ਨਹੀਂ ਬੋਲ ਪਾ ਰਹੇ, ਤੁਹਾਡੇ 'ਚ ਕੌਨਫੀਡੈਂਸ ਦੀ ਕਮੀ ਹੈ। ਫਿਰ ਤੁਸੀਂ ਟੈਨਸ਼ਨ 'ਚ ਹੋਵੋਗੇ, ਮੈਂ ਤਾਂ ਬੋਲ ਨਹੀਂ ਪਾ ਰਹੀ ਆਪਣੀ ਅੱਖਾਂ 'ਚ ਨੂੰ ਦੇਖ ਕੇ। ਦੋਸਤੋ, ਸਭ ਤੋਂ ਪਹਿਲਾਂ ਕੋਈ ਵੀ ਨਹੀਂ ਬੋਲ ਪਾਏਗਾ। ਤੁਸੀਂ ਕੋਸ਼ਿਸ਼ ਕਰੋ, ਐਟਲੀਸਟ ਦਿਨ 'ਚ ਇੱਕ ਵਾਰ, ਦੋ ਵਾਰ ਕੋਸ਼ਿਸ਼ ਕਰੋ। ਜਿਉਂ-ਜਿਉਂ ਤੁਸੀਂ ਦੋ ਦਿਨ, ਤਿੰਨ ਦਿਨ ਪ੍ਰੈਕਟਿਸ ਕਰਦੇ ਜਾਓਗੇ, ਡੇਲੀ ਡੇਲੀ ਤੁਹਾਡੀ ਪ੍ਰੈਕਟਿਸ ਹੁੰਦੀ ਜਾਊਗੀ, ਤੁਹਾਡੀ ਹੈਬਿਟ ਬਣਦੀ ਜਾਊਗੀ, ਕੌਨਫੀਡੈਂਸ ਬਣਦਾ ਜਾਊਗਾ। ਇਹ ਸਭ ਤੋਂ ਆਸਾਨ ਤਰੀਕਾ ਹੈ ਆਪਣੇ ਆਪ ਦੀ ਬਾਡੀ ਲੈਂਗੁਏਜ ਡਿਵੈਲਪ ਕਰਨ ਵਾਸਤੇ, ਆਪਣੇ ਆਪ ਨੂੰ ਸੈਲਫ ਕੌਨਫੀਡੈਂਸ ਬਣਾਉਣ ਵਾਸਤੇ। ਸੋ ਦੋਸਤੋ, ਇਸ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਲੈ ਕੇ ਜਾਂਦੇ ਹੋਏ ਮੈਂ ਇੱਥੇ ਹੀ ਖਤਮ ਕਰਦਾ, ਠੀਕ ਹੈ ਜੀ? ਇਹ ਬਹੁਤ ਬੇਸਿਕ ਲੈਵਲ ਦੀਆਂ ਗੱਲਾਂ ਹੋਈਆਂ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਜਿੰਨੇ ਵੀ ਡਾਊਟਸ ਆਏ ਹੈਗੇ ਆ, ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਆਪਣੇ ਦੋਸਤਾਂ ਫਰੈਂਡਸ ਦੇ ਨਾਲ ਵੀ ਸ਼ੇਅਰ ਕਰ ਲਓ, ਠੀਕ ਹੈ ਜੀ? ਸ਼ੁਰੂਆਤ ਕਰੋ, ਡੇਲੀ ਡੇਲੀ ਐਕਟੀਵਿਟੀਜ਼ ਕਰੋ, ਤੁਹਾਡਾ ਕੌਨਫੀਡੈਂਸ ਆਪਣੇ ਆਪ ਬਣ ਜਾਏਗਾ। ਜੋ ਜੋ ਵੀ ਡਾਊਟਸ ਆਏ ਮਨ ਦੇ ਵਿੱਚ, ਵੀਡੀਓ ਦੇ ਕਮੈਂਟ ਬਾਕਸ 'ਚ ਕਮੈਂਟ ਕਰੋ। ਤੁਹਾਡੇ ਬਾਕਸ ਨੂੰ ਕਮੈਂਟ ਪੜ੍ਹ ਕੇ ਮੈਂ ਉਸ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਊਂਗਾ। ਸਤਿ ਸ਼੍ਰੀ ਅਕਾਲ, thank you ਜੀ।